ਆਪਾਂ ਰੋਜ਼ਾਨਾ ਕੋਈ ਨਾ ਕੋਈ ਐਦਾਂ ਦੀ ਘਟਨਾ ਸੁਣਦੇ ਹਾਂ ਜਿਸ ਵਿੱਚ ਕਤਲ ਹੋ ਜਾਂਦਾ ਹੈ, ਵੱਡੇ ਵੱਡੇ ਜੁਰਮ ਹੋ ਜਾਂਦੇ ਨੇ। ਕਈ ਘਟਨਾਵਾਂ ਇਦਾਂ ਦੀਆਂ ਹੁੰਦੀਆਂ ਜਿਨ੍ਹਾਂ ਵਿੱਚ ਕਤਲ ਹੋ ਜਾਂਦੇ ਨੇ ਤੇ ਕਤਲ ਦੇ ਪਿਛਲੇ ਰਾਜ ਜਾਂ ਉਹਨਾਂ ਦੇ ਪਿੱਛੇ ਕੀ ਕਹਾਣੀ ਸੀ, ਉਹ ਅਣਸੁਲਝੀਆਂ ਰਹਿ ਜਾਂਦੀਆਂ ਨੇ। ਜਿਵੇਂ ਆਪਾਂ ਕਹਿੰਦੇ ਹਾਂ ਕਿ ਰੱਬ ਹੀ ਜਾਣਦਾ ਹੈ, ਜਾਂ ਫਿਰ ਮਰਨ ਵਾਲਾ ਜਾਣਦਾ, ਜਾਂ ਫਿਰ ਮਾਰਨ ਵਾਲਾ ਜਾਣਦਾ ਕਿ ਆਖਰ ਕੀ ਕਹਾਣੀ ਸੀ, ਪਰ ਪੱਕਾ ਕਿਸੇ ਨੂੰ ਵੀ ਕੁਝ ਪਤਾ ਨਹੀਂ ਹੁੰਦਾ, ਸਿਰਫ ਉਸ ਤੋਂ ਬਾਅਦ ਗੱਲਾਂ ਹੀ ਰਹਿ ਜਾਂਦੀਆਂ ਨੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਇੱਕ ਬੰਦੇ ਦਾ ਕਤਲ ਹੁੰਦਾ ਹੈ, ਕਤਲ ਵੀ ਉਸ ਦਾ ਆਪਣਾ ਹੀ ਕਰਦਾ ਹੈ ਤੇ ਜੋ ਕਤਲ ਦੀ ਵਜ੍ਹਾ ਆਪਣਾ ਦੱਸਦਾ ਹੈ, ਉਹ ਸੁਣ ਕੇ ਕੋਈ ਤਾਂ ਇਸ ਗੱਲ ਤੇ ਵਿਸ਼ਵਾਸ ਕਰਦਾ ਹੈ ਤੇ ਕੋਈ ਇਸ ਗੱਲ ਤੇ ਵਿਸ਼ਵਾਸ ਨਹੀਂ ਕਰਦਾ ਕਿ ਐਦਾਂ ਨਹੀਂ ਹੋ ਸਕਦਾ। ਕੀ ਹੈ ਇਹ ਸਾਰੀ ਕਹਾਣੀ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ ਲੁਧਿਆਣਾ ਤੇ ਇਸ ਦੇ ਅਧੀਨ ਪੈਂਦਾ ਮੁੱਲਾਪੁਰ, ਥਾਣਾ ਮੁੱਲਾਪੁਰ ਦੇ ਅਧੀਨ ਪੈਂਦਾ ਪਿੰਡ ਚਨਾਰਥ ਕਲਾਂ, ਇੱਥੋਂ ਦਾ ਰਹਿਣ ਵਾਲਾ ਸੁਖਜਿੰਦਰ ਸਿੰਘ, ਜਿਸ ਦੀ ਉਮਰ ਲਗਭਗ ਪੰਜਾਹ ਪਚਵੰਜਾ ਸਾਲ ਸੀ। ਸਭ ਕੁਝ ਵਧੀਆ ਚੱਲਦਾ ਸੀ। ਸੁਖਜਿੰਦਰ ਸਿੰਘ ਦੇ ਦੋ ਵਿਆਹ ਸੀ, ਪਰ ਉਸ ਦੀਆਂ ਜੋ ਪਤਨੀਆਂ ਸੀ ਉਸ ਨੂੰ ਛੱਡ ਕੇ ਜਾ ਚੁੱਕੀਆਂ ਸੀ। ਜੋ ਸੁਖਜਿੰਦਰ ਸਿੰਘ ਦਾ ਮੁੰਡਾ ਸੀ ਉਹ ਵੀ ਵਿਆਹਿਆ ਗਿਆ ਸੀ ਤੇ ਜੋ ਉਸ ਦੀ ਬੇਟੀ ਸੀ ਉਹ ਵੀ ਵਿਆਹੀ ਹੋਈ ਸੀ। ਬੇਟੀ ਰੋਜ਼ਾਨਾ ਸੁਖਜਿੰਦਰ ਸਿੰਘ ਦੇ ਨਾਲ ਗੱਲ ਕਰਦੀ ਸੀ। ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਸਤਾਈ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਸੁਖਜਿੰਦਰ ਸਿੰਘ ਅਚਾਨਕ ਲਾਪਤਾ ਹੋ ਜਾਂਦਾ ਹੈ। ਹੁਣ ਬੇਟੀ ਰੋਜ਼ਾਨਾ ਉਸ ਨਾਲ ਗੱਲ ਕਰਦੀ ਸੀ, ਉਸ ਦਾ ਹਾਲ ਚਾਲ ਪੁੱਛਦੀ ਸੀ, ਪਰ ਸੁਖਜਿੰਦਰ ਸਿੰਘ ਨਾਲ ਤਾਂ ਉਸ ਦਾ ਸੰਪਰਕ ਨਹੀਂ ਹੁੰਦਾ। ਹੁਣ ਬੇਟੀ ਆਪਣੇ ਭਰਾ ਦੇ ਨਾਲ, ਜਿਸ ਦਾ ਨਾਮ ਰਵਿੰਦਰ ਸਿੰਘ ਸੀ, ਉਸ ਨਾਲ ਗੱਲ ਕਰਦੀ ਹੈ। ਬੇਟੀ ਦਾ ਨਾਮ ਜਸਵਿੰਦਰ ਕੌਰ ਸੀ। ਤਾਂ ਉਹ ਕਹਿੰਦਾ ਕਿ ਮੈਨੂੰ ਤਾਂ ਪਤਾ ਨਹੀਂ ਪਿਤਾ ਜੀ ਕਿੱਥੇ ਚਲੇ ਗਏ। ਹੁਣ ਬੇਟੀ ਆਪਣੇ ਭਰਾ ਨੂੰ ਕਹਿੰਦੀ ਹੈ ਕਿ ਤੂੰ ਗੁੰਮਸ਼ੁਦਗੀ ਦੀ ਰਿਪੋਰਟ ਤਾਂ ਲਿਖਾ, ਘੱਟੋ ਘੱਟ ਪੁਲਿਸ ਦੇ ਵਿੱਚ ਆਪਾਂ ਇਤਲਾਹ ਤਾਂ ਕਰਵਾਈਏ। ਤਾਂ ਹੁਣ ਤੀਹ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਬੇਟੀ ਦੇ ਕਹਿਣ ਤੇ ਬੇਟੀ ਜ਼ੋਰ ਪਾਉਂਦੀ ਹੈ ਆਪਣੇ ਭਰਾ ਤੇ ਕਿ ਤੂੰ ਗੁੰਮਸ਼ੁਦਗੀ ਦੀ ਰਿਪੋਰਟ ਲਿਖਾ। ਤਾਂ ਮੁੱਲਾਪੁਰ ਥਾਣੇ ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ ਤੇ ਪੁਲਿਸ ਆਪਣੇ ਤੌਰ ਤੇ ਹੁਣ ਸੁਖਜਿੰਦਰ ਸਿੰਘ ਦੀ ਤਲਾਸ਼ ਕਰਦੀ ਹੈ। ਅਖਬਾਰਾਂ ਦੇ ਵਿੱਚ ਵੀ ਦਿੱਤਾ ਜਾਂਦਾ ਹੈ, ਸੋਸ਼ਲ ਮੀਡੀਆ ਤੇ, ਜਾਣੀ ਕਈ ਤਰ੍ਹਾਂ ਦੇ ਜੋ ਪੁਲਿਸ ਦੇ ਆਪਣੇ ਸਿਸਟਮ ਹੁੰਦੇ ਆ, ਉੱਦਾਂ ਕਰਕੇ ਪੁਲਿਸ ਹੁਣ ਸੁਖਜਿੰਦਰ ਸਿੰਘ ਦੀ ਤਲਾਸ਼ ਕਰਦੀ ਹੈ, ਪਰ ਸੁਖਜਿੰਦਰ ਸਿੰਘ ਦਾ ਤਾਂ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ। ਤੇ ਇੱਧਰ ਜੋ ਸੁਖਜਿੰਦਰ ਸਿੰਘ ਦਾ ਬੇਟਾ ਸੀ ਰਵਿੰਦਰ ਸਿੰਘ, ਉਹ ਇਹੀ ਕਹਿ ਰਿਹਾ ਸੀ ਕਿ ਮੈਂ ਤਾਂ ਆਪਣੇ ਪਿਤਾ ਦੀ ਬੜੀ ਤਲਾਸ਼ ਕੀਤੀ ਪਰ ਉਹ ਨਹੀਂ ਮਿਲਿਆ।
ਹੁਣ ਦੋ ਨਵੰਬਰ ਦੋ ਹਜ਼ਾਰ ਪੱਚੀ ਆ ਜਾਂਦਾ ਹੈ ਤਾਂ ਸੁਖਜਿੰਦਰ ਸਿੰਘ ਦੀ ਲਾਸ਼ ਸਮਾਣਿਓਂ ਮਿਲਦੀ ਹੈ ਨਹਿਰ ਦੇ ਵਿੱਚੋਂ। ਹੁਣ ਜਦੋਂ ਉੱਥੋਂ ਲਾਸ਼ ਮਿਲਦੀ ਹੈ ਤਾਂ ਲਾਸ਼ ਦੀ ਪੁਲਿਸ ਅੱਗੇ ਦੀ ਅੱਗੇ ਪੁੱਛਗਿੱਛ ਕਰਦੀ ਹੈ ਤਾਂ ਇਹ ਗੱਲ ਆ ਜਾਂਦੀ ਹੈ ਮੁੱਲਾਪੁਰ ਪੁਲਿਸ ਕੋਲ। ਹੁਣ ਮੁੱਲਾਪੁਰ ਪੁਲਿਸ ਨੂੰ ਜਦੋਂ ਉਹ ਫੋਟੋਆਂ ਭੇਜੀਆਂ ਜਾਂਦੀਆਂ ਨੇ ਤਾਂ ਉਹਨਾਂ ਨੂੰ ਲੱਗਦਾ ਕਿ ਇਸ ਦੀ ਸ਼ਕਲ ਤਾਂ ਸੁਖਜਿੰਦਰ ਸਿੰਘ ਦੇ ਨਾਲ ਮਿਲਦੀ ਹੈ। ਹੁਣ ਸੁਖਜਿੰਦਰ ਸਿੰਘ ਦੀ ਬੇਟੀ ਨੂੰ ਨਾਲ ਲੈਤਾ ਜਾਂਦਾ, ਜਿਸ ਦਾ ਨਾਮ ਜਸਵਿੰਦਰ ਕੌਰ ਹੁੰਦਾ। ਉਹ ਜਾ ਕੇ ਜੋ ਲਾਸ਼ ਹੁੰਦੀ ਆ ਉਸ ਦੀ ਸ਼ਨਾਖਤ ਕਰਦੀ ਹੈ ਤਾਂ ਪਤਾ ਲੱਗਦਾ ਕਿ ਇਹ ਜੋ ਲਾਸ਼ ਹੈ ਇਹ ਤਾਂ ਸੁਖਜਿੰਦਰ ਸਿੰਘ ਦੀ ਹੈ। ਬੇਟੀ ਉੱਚੀ ਉੱਚੀ ਰੋਣ ਲੱਗਦੀ ਹੈ, ਰੋ ਰੋ ਕੇ ਉਸ ਦਾ ਬੁਰਾ ਹਾਲ ਹੋ ਜਾਂਦਾ ਹੈ। ਪਰ ਇੱਥੇ ਗੱਲ ਇਹ ਸੀ ਕਿ ਸੁਖਜਿੰਦਰ ਸਿੰਘ ਦੇ ਉੱਤੇ ਐਦਾਂ ਲੱਗ ਰਿਹਾ ਸੀ ਜਿਵੇਂ ਹਮਲਾ ਕੀਤਾ ਗਿਆ ਹੋਵੇ, ਕਿਉਂਕਿ ਉਸ ਦੇ ਸਿਰ ਉੱਤੇ, ਉਸ ਦੇ ਮੂੰਹ ਤੇ ਕੱਟ ਦੇ ਨਿਸ਼ਾਨ ਸੀ। ਤਾਂ ਪੁਲਿਸ ਨੂੰ ਇਹ ਸ਼ੱਕ ਹੋਇਆ ਕਿ ਸੁਖਜਿੰਦਰ ਸਿੰਘ ਨੇ ਆਤਮ ਹੱਤਿਆ ਵਗੈਰਾ ਨਹੀਂ ਕੀਤੀ, ਸਗੋਂ ਇਸ ਦਾ ਕਤਲ ਕੀਤਾ ਗਿਆ। ਕਤਲ ਕਰਨ ਤੋਂ ਬਾਅਦ ਹੀ ਇਸ ਦੀ ਲਾਸ਼ ਨੂੰ ਨਹਿਰ ਦੇ ਵਿੱਚ ਸੁੱਟਿਆ ਗਿਆ। ਹੁਣ ਜੋ ਬੇਟੀ ਹੁੰਦੀ ਹੈ, ਬੇਟੀ ਨੂੰ ਸ਼ੱਕ ਹੁੰਦਾ ਹੈ ਆਪਣੇ ਭਰਾ ਤੇ, ਰਵਿੰਦਰ ਸਿੰਘ ਤੇ, ਕਿਉਂਕਿ ਘਰ ਦੇ ਵਿੱਚ ਪਹਿਲਾਂ ਹੀ ਤਣਾਅ ਰਹਿੰਦਾ ਸੀ। ਇਹਨਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਸੀ, ਲੜਾਈ ਹੁੰਦੀ ਰਹਿੰਦੀ ਸੀ ਸੁਖਜਿੰਦਰ ਸਿੰਘ ਅਤੇ ਰਵਿੰਦਰ ਸਿੰਘ ਦੀ, ਜਾਣੇ ਪਿਓ ਪੁੱਤਾਂ ਦੀ। ਤਾਂ ਬੇਟੀ ਕਹਿੰਦੀ ਹੈ ਕਿ ਮੈਨੂੰ ਸ਼ੱਕ ਹੈ ਕਿ ਮੇਰੇ ਭਰਾ ਨੇ ਹੀ ਮੇਰੇ ਪਿਤਾ ਦੇ ਨਾਲ ਗਲਤ ਕੀਤਾ, ਉਸ ਨੇ ਹੀ ਇਸ ਦਾ ਕਤਲ ਕੀਤਾ ਹੋ ਸਕਦਾ। ਹੁਣ ਪੁਲਿਸ ਕਈ ਐਂਗਲਾਂ ਤੋਂ ਇਸ ਕੇਸ ਦੀ ਜਾਂਚ ਕਰ ਰਹੀ ਸੀ, ਫੋਰੈਂਸਿਕ ਟੀਮਾਂ ਲੱਗੀਆਂ ਹੋਈਆਂ ਸੀ, ਟੈਕਨੀਕਲ ਟੀਮਾਂ ਲੱਗੀਆਂ ਹੋਈਆਂ ਸੀ। ਤੇ ਹੁਣ ਪੁਲਿਸ ਜੋ ਸੁਖਜਿੰਦਰ ਸਿੰਘ ਦਾ ਬੇਟਾ ਹੁੰਦਾ ਹੈ ਰਵਿੰਦਰ ਸਿੰਘ, ਉਸ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਇਸ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਇੱਧਰ ਉੱਧਰ ਦੀਆਂ ਗੱਲਾਂ ਕਰਦਾ, ਪਰ ਜਦੋਂ ਪੁਲਿਸ ਸਖਤੀ ਤੇ ਆਉਂਦੀ ਹੈ ਤਾਂ ਫਿਰ ਜੋ ਕਹਾਣੀ ਰਵਿੰਦਰ ਦੱਸਦਾ ਉਹ ਦਿਲ ਨੂੰ ਦਹਿਲਾਉਣ ਵਾਲੀ ਸੀ। ਰਵਿੰਦਰ ਦੱਸਦਾ ਕਿ ਮੇਰਾ ਵਿਆਹ ਹੋਇਆ, ਮੇਰੀ ਘਰ ਵਾਲੀ ਬੜੀ ਸੋਹਣੀ ਸੀ, ਪਰ ਜੋ ਮੇਰਾ ਪਿਤਾ ਸੀ ਉਹ ਮੇਰੀ ਘਰ ਵਾਲੀ ਤੇ ਮਾੜੀ ਅੱਖ ਰੱਖਦਾ ਸੀ, ਗੰਦੀ ਨਿਗਾਹ ਰੱਖਦਾ ਸੀ। ਰਵਿੰਦਰ ਦੇ ਦੱਸਣ ਅਨੁਸਾਰ, ਪੁਲਿਸ ਦੇ ਦੱਸਣ ਅਨੁਸਾਰ ਕਿ ਰਵਿੰਦਰ ਨੇ ਕਿਹਾ ਕਿ ਮੇਰੀ ਪਤਨੀ ਨੇ ਵੀ ਮੈਨੂੰ ਦੱਸਿਆ ਕਿ ਜੋ ਮੇਰਾ ਸਹੁਰਾ ਗਾ, ਜਾਣੀ ਤੇਰਾ ਪਿਤਾ ਗਾ, ਉਹ ਮੇਰੇ ਉੱਤੇ ਉੱਤੇ ਗੰਦੀ ਨਿਗਾਹ ਰੱਖਦਾ, ਤੇ ਇਸ ਕਾਰਨ ਸਾਡੀ ਲੜਾਈ ਵੀ ਹੋਈ ਤੇ ਮੇਰੀ ਜੋ ਘਰ ਵਾਲੀ ਸੀ ਉਹ ਰੁੱਸ ਕੇ ਪੇਕੇ ਚਲੀ ਗਈ। ਸੁਖਜਿੰਦਰ ਦੇ ਪਹਿਲਾਂ ਦੋ ਵਿਆਹ ਸੀ, ਦੋਨੋਂ ਹੀ ਪਤਨੀਆਂ ਇਸ ਨੂੰ ਛੱਡ ਕੇ ਚਲੀਆਂ ਗਈਆਂ ਸੀ। ਹੁਣ ਜੋ ਰਵਿੰਦਰ ਦੀ ਘਰ ਵਾਲੀ ਸੀ ਉਹ ਵੀ ਉਸ ਨੂੰ ਛੱਡ ਕੇ ਪੇਕੇ ਚਲੀ ਗਈ। ਜਾਣੀ ਉਸ ਦਾ ਕਹਿਣਾ ਸੀ ਕਿ ਜੋ ਉਸ ਦਾ ਸਹੁਰਾ ਗਾ ਉਸ ਉੱਤੇ ਮਾੜੀ ਨਿਗਾਹ ਰੱਖਦਾ। ਹੁਣ ਰਵਿੰਦਰ ਨੂੰ ਬੜਾ ਗੁੱਸਾ ਆਇਆ ਕਿ ਇਸ ਨੇ ਮੇਰਾ ਵੀ ਘਰ ਪੱਟ ਦਿੱਤਾ। ਤਾਂ ਹੁਣ ਰਵਿੰਦਰ ਇਸ ਨਾਲ ਝਗੜਾ ਤਾਂ ਕਰਦਾ ਹੀ ਰਹਿੰਦਾ ਸੀ, ਇਸ ਨਾਲ ਤੂੰ ਤੂੰ ਮੈਂ ਮੈਂ ਤਾਂ ਹੁੰਦੀ ਰਹਿੰਦੀ ਸੀ, ਜਾਣੀ ਸੁਖਜਿੰਦਰ ਸਿੰਘ ਦੇ ਨਾਲ। ਪਰ ਹੁਣ ਰਵਿੰਦਰ ਨੇ ਸੋਚਿਆ ਕਿ ਮੈਂ ਇਸ ਨੂੰ ਜਿਉਂਦਾ ਨਹੀਂ ਛੱਡਣਾ। ਸਤਾਈ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਜਦੋਂ ਸੁਖਜਿੰਦਰ ਸਿੰਘ ਗੁਰਦੁਆਰੇ ਤੋਂ ਘਰ ਆਉਂਦਾ ਹੈ ਤਾਂ ਜੋ ਰਵਿੰਦਰ ਹੁੰਦਾ ਉਹ ਆਪਣੇ ਇੱਕ ਦੋਸਤ ਰਵਿੰਦਰਪਾਲ ਦੇ ਨਾਲ ਹੀ ਘਰ ਵਿੱਚ ਹੁੰਦਾ ਹੈ। ਤੇ ਜਦੋਂ ਹੀ ਸੁਖਜਿੰਦਰ ਸਿੰਘ ਘਰ ਆਉਂਦਾ ਤਾਂ ਇਸ ਉੱਪਰ ਦਾਅ ਦੇ ਨਾਲ ਵਾਰ ਕਰ ਦਿੱਤਾ ਜਾਂਦਾ ਹੈ ਤੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਹੁਣ ਇਹ ਸੋਚ ਰਹੇ ਸੀ ਕਿ ਇਸ ਦੀ ਲਾਸ਼ ਦਾ ਕੀ ਕੀਤਾ ਜਾਵੇ, ਤਾਂ ਇਹਨਾਂ ਨੇ ਸੋਚਿਆ ਕਿ ਗੱਡੀ ਦੇ ਵਿੱਚ ਲਾਸ਼ ਰੱਖ ਕੇ ਉਸ ਨੂੰ ਨਹਿਰ ਦੇ ਵਿੱਚ ਸੁੱਟ ਆਉਣੇ ਆ, ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ। ਹੁਣ ਜਦੋਂ ਸੁਖਜਿੰਦਰ ਸਿੰਘ ਦਾ ਕਤਲ ਕੀਤਾ ਜਾਂਦਾ, ਲਾਸ਼ ਨੂੰ ਚੱਕ ਕੇ ਗੱਡੀ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਇਹਨਾਂ ਦੋਨਾਂ ਤੋਂ ਲਾਸ਼ ਨਹੀਂ ਚੱਕੀ ਜਾਂਦੀ। ਤਾਂ ਹੁਣ ਰਵਿੰਦਰ ਆਪਣੇ ਇੱਕ ਹੋਰ ਦੋਸਤ ਮਣੀ ਨੂੰ ਬੁਲਾਉਂਦਾ ਹੈ ਤੇ ਇਹ ਤਿੰਨੋਂ ਚੱਕ ਕੇ ਲਾਸ਼ ਨੂੰ ਗੱਡੀ ਦੇ ਵਿੱਚ ਰੱਖਦੇ ਨੇ ਤੇ ਨਹਿਰ ਦੇ ਵਿੱਚ ਸੁੱਟ ਆਉਂਦੇ ਨੇ। ਤੇ ਉਹ ਲਾਸ਼ ਤਰਦੀ ਤਰਦੀ ਸਮਾਣਾ ਚਲੀ ਜਾਂਦੀ ਹੈ। ਉੱਥੇ ਫਿਰ ਇਸ ਲਾਸ਼ ਨੂੰ ਕੱਢਿਆ ਜਾਂਦਾ, ਜਿਸ ਤੋਂ ਪਤਾ ਲੱਗਦਾ ਕਿ ਸੁਖਜਿੰਦਰ ਸਿੰਘ ਦੀ ਤਾਂ ਮੌਤ ਹੋ ਚੁੱਕੀ ਹੈ, ਉਸ ਦਾ ਤਾਂ ਕਿਸੇ ਨੇ ਕਤਲ ਕਰ ਦਿੱਤਾ। ਤੇ ਹੁਣ ਰਵਿੰਦਰ ਨੂੰ ਲੱਗਦਾ ਕਿ ਸ਼ਾਇਦ ਕਿਸੇ ਨੂੰ ਕੁਝ ਪਤਾ ਨਹੀਂ ਲੱਗੇਗਾ, ਪਰ ਜਦੋਂ ਜੋ ਰਵਿੰਦਰ ਦੀ ਭੈਣ ਹੁੰਦੀ ਹੈ ਜਸਵਿੰਦਰ ਕੌਰ, ਉਸ ਨੂੰ ਆਪਣੇ ਭਰਾ ਤੇ ਸ਼ੱਕ ਹੁੰਦਾ ਤਾਂ ਪੁਲਿਸ ਨੂੰ ਦੱਸਦੀ ਹੈ। ਪੁਲਿਸ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆ ਜਾਂਦੀ ਹੈ। ਪੁਲਿਸ ਨੇ ਹੁਣ ਤਿੰਨੇ ਦੋਸ਼ੀਆਂ ਨੂੰ, ਰਵਿੰਦਰ, ਰਵਿੰਦਰਪਾਲ ਅਤੇ ਇਹਨਾਂ ਦਾ ਤੀਜਾ ਦੋਸਤ ਮਣੀ, ਤਿੰਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਾ। ਪੁਲਿਸ ਦੇ ਦੱਸਣ ਅਨੁਸਾਰ ਜੋ ਇਸ ਦੇ ਦੋਸਤ ਨੇ ਉਹਨਾਂ ਤੇ ਵੀ ਜੋ ਪਹਿਲਾਂ ਮੁਕੱਦਮੇ ਦਰਜ ਨੇ ਤੇ ਇਹ ਨਸ਼ੈੜੀ ਵੀ ਹੈ, ਨਸ਼ਾ ਵੀ ਕਰਦੇ ਨੇ ਪੁਲਿਸ ਦੇ ਦੱਸਣ ਅਨੁਸਾਰ। ਪੁਲਿਸ ਨੇ ਹੁਣ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ, ਇਹਨਾਂ ਦਾ ਰਿਮਾਂਡ ਲਿੱਤਾ ਤੇ ਦੇਖਣਾ ਹੋਵੇਗਾ ਕਿ ਅੱਗੇ ਜਦੋਂ ਅਦਾਲਤ ਦੇ ਵਿੱਚ ਇਹਨਾਂ ਉੱਪਰ ਕੇਸ ਚੱਲੇਗਾ ਤਾਂ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਮੁੰਡੇ ਨੇ ਆਪਣੇ ਹੀ ਪਿਤਾ ਦਾ ਕਤਲ ਕਰ ਦਿੱਤਾ। ਉਸ ਨੇ ਕਿਹਾ ਕਿ ਮੇਰਾ ਪਿਤਾ ਮੇਰੀ ਘਰ ਵਾਲੀ ਉੱਤੇ ਮਾੜੀ ਨਿਗਾਹ ਰੱਖਦਾ ਸੀ। ਹੁਣ ਇਸ ਗੱਲ ਵਿੱਚ ਕਿੰਨੀ ਸੱਚਾਈ ਹੈ, ਜਾਂ ਤਾਂ ਮਰਨ ਵਾਲਾ ਜਾਣਦਾ ਹੈ ਜਾਂ ਮਾਰਨ ਵਾਲਾ ਜਾਣਦਾ ਹੈ, ਜਾਂ ਫਿਰ ਜਿਵੇਂ ਸਾਰੇ ਕਹਿ ਦਿੰਦੇ ਨੇ ਕਿ ਰੱਬ ਜਾਣਦਾ ਹੈ। ਪਰ ਕਈ ਇਹੋ ਜਿਹੇ ਕਾਂਡ ਹੋ ਜਾਂਦੇ ਆ ਜਿਨ੍ਹਾਂ ਦੀ ਪਿਛਲੀ ਕਹਾਣੀ ਚੰਗੀ ਤਰ੍ਹਾਂ ਨਿਕਲ ਕੇ ਸਾਹਮਣੇ ਨਹੀਂ ਆਉਂਦੀ, ਜੋ ਅਸਲੀ ਕਾਰਨ ਹੁੰਦਾ ਉਸ ਦਾ ਕੁਝ ਵੀ ਪਤਾ ਨਹੀਂ ਲੱਗਦਾ, ਕਈ ਗੱਲਾਂ ਤੇ ਆਪਾਂ ਨੂੰ ਵਿਸ਼ਵਾਸ ਵੀ ਨਹੀਂ ਹੁੰਦਾ। ਪਰ ਇਸ ਕਤਲ ਦੇ ਵਿੱਚ ਜੋ ਕਾਰਨ ਦੱਸਿਆ ਗਿਆ ਇਹ ਸਹੀ ਹੈ ਜਾਂ ਇਹ ਗਲਤ ਹੈ, ਇਹ ਵੀ ਰੱਬ ਹੀ ਜਾਣਦਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।